ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਸਭ ਦਾ ਸਵਾਗਤ ਹੈ। ਸੋ ਜਿਵੇਂ ਕਿ 7:30 ਵਜੇ ਦੀ ਜੋ ਕਿ ਕਾਲ ਦਿੱਤੀ ਗਈ ਸੀ ਕਿ ਬਲੈਕ ਆਊਟ ਦੀ, ਜੋ ਕਿ ਬਲੈਕ ਆਊਟ ਇਸ ਟਾਈਮ ਮੁਕੰਮਲ ਤੁਸੀਂ ਦੇਖ ਸਕਦੇ ਹੋ ਕੀਤਾ ਜਾ ਰਿਹਾ ਹੈ। ਬਿਲਕੁਲ ਬੱਸ ਸਟੈਂਡ ਕੁਰਾਲੀ ਦੀਆਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਹਨੇਰਾ ਕਰ ਦਿੱਤਾ ਗਿਆ ਹੈ। ਲਾਈਟਾਂ ਪੁਲਿਸ ਪ੍ਰਸ਼ਾਸਨ ਵੱਲੋਂ ਦੇਖ ਸਕਦੇ ਹੋ ਤੁਸੀਂ, ਗੱਡੀਆਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਲਾਈਟਾਂ ਆਪਣੀਆਂ ਹੈਡਲਾਈਟਸ ਬੰਦ ਕਰ ਲਿੱਤੀਆਂ ਜਾਣ, ਨਾ ਕਿ ਆਪਣੀਆਂ ਹੈਡਲਾਈਟਾਂ ਜਗਾਈਆਂ, ਤਾਂ ਕਿ ਇਹ ਜੋ ਕਿ ਬਲੈਕ ਆਊਟ ਹੈ ਪੂਰਨ ਮੁਕੰਮਲ ਹੋ ਸਕੇ। ਦੁਕਾਨਾਂ ਦੀਆਂ ਲਾਈਟਾਂ ਤੁਸੀਂ ਦੇਖ ਸਕਦੇ ਹੋ ਪੂਰਨ ਤੌਰ ਤੇ ਕਲੋਜ਼ਡ ਹੈ, ਬੰਦ ਨੇ। ਇਸ ਟਾਈਮ ਸਟਰੀਟ ਲਾਈਟਾਂ ਪੂਰੀਆਂ ਬੰਦ ਨੇ। ਤੁਸੀਂ ਲਾਈਵ ਤਸਵੀਰਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਿ
ਲਾਈਟਾਂ ਬੰਦ ਕਰ ਦਿਓ।
ਪੁਲਿਸ ਪ੍ਰਸ਼ਾਸਨ ਵੱਲੋਂ ਜੋ ਕਿ ਇਹ ਹਦਾਇਤਾਂ ਤੁਸੀਂ ਦੇਖੋ ਦਈਆਂ ਜਾ ਰਹੀਆਂ। ਇਸ ਟਾਈਮ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਦੀ ਜੋ ਕਿ ਗੱਡੀ ਇਸ ਟਾਈਮ ਰਾਊਂਡ ਦੇ ਉੱਪਰ ਹੈ ਤੇ ਅਨਾਉਂਸਮੈਂਟ ਕਰ ਰਹੀ ਹੈ ਬਾਰ-ਬਾਰ ਕਿ ਆਪਣੀ ਲਾਈਟਾਂ ਜੋ ਕਿ ਪੂਰਨ ਤੌਰ ਤੇ ਬੰਦ ਕੀਤੀਆਂ ਜਾਣ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Marshal News TV ਉੱਤੇ, ਜਿੱਥੇ ਕਿ ਪੂਰੇ ਭਾਰਤ ਵਿੱਚ ਜੋ ਕਿ ਪੰਜਾਬ ਦੇ ਵਿੱਚ ਜੋ ਕਿ ਇਹ ਅੱਜ ਬਲੈਕ ਆਊਟ ਮੌਕ ਡਰਿਲ ਜੋ ਕਿ ਅੱਜ ਕੀਤੀ ਜਾ ਰਹੀ ਹੈ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਮਿਆਂ ਦੇ ਉੱਤੇ, ਜੋ ਕਿ ਕੁਰਾਲੀ ਮੋਹਾਲੀ ਜ਼ਿਲ੍ਹੇ ਵਿੱਚ ਕੁਰਾਲੀ ਵਿਖੇ ਜੋ ਕਿ 7:30 ਵਜੇ ਜੋ ਕਿ ਟਾਈਮ ਹੈ, 7:30 ਤੋਂ 7:10, 7:40 ਤੱਕ ਦਾ ਪੂਰਨ ਤੌਰ ਤੇ ਜੋ ਕਿ ਬਲੈਕ ਆਊਟ ਕਰਵਾਇਆ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਪੂਰਨ ਤੌਰ ਤੇ ਜੋ ਕਿ ਸਟਰੀਟ ਲਾਈਟਸ, ਦੁਕਾਨਾਂ ਦੀਆਂ ਲਾਈਟਾਂ ਜੋ ਕਿ ਬੰਦ ਨੇ, ਗੱਡੀਆਂ ਦੀਆਂ ਲਾਈਟਾਂ ਵੀ ਜੋ ਕਿ ਪੁਲਿਸ ਪ੍ਰਸ਼ਾਸਨ ਨੇ ਬੰਦ ਕਰਵਾਈਆਂ ਗਈਆਂ ਤੇ ਕੁਝ ਕੁਝ ਥਾਵਾਂ ਜੋ ਕਿ ਜਗ ਵੀ ਰਹੀਆਂ ਨੇ ਹਲੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜੋ ਕਿ ਰਾਤ ਨੂੰ ਵੀ ਇੱਕ ਭਾਰਤ ਸਰਕਾਰ ਵੱਲੋਂ ਜੋ ਕਿ ਨੌ ਟੈਰਰਿਸਟ ਥਾਵਾਂ ਤੇ ਪਾਕਿਸਤਾਨ ਦੀ ਜੋ ਕਿ ਅਟੈਕ ਕੀਤਾ ਗਿਆ ਸੀ ਤੇ ਪਹਿਲਗਾਮ ਹਮਲੇ ਨੂੰ ਲੈ ਕੇ ਜੋ ਕਿ ਇਹ ਸਾਰਾ ਪੂਰਨ ਤੌਰ ਤੇ ਜੋ ਕਿ ਬਲੈਕ ਆਊਟ ਤੁਸੀਂ ਦੇਖ ਰਹੇ ਹੋ ਕੁਰਾਲੀ ਸ਼ਹਿਰ ਦੇ ਵਿੱਚ ਕੀਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਰਾਊਂਡ ਕੀਤਾ ਜਾ ਰਿਹਾ ਹੈ ਗੱਡੀ ਦੇ ਉੱਤੇ ਤੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜੋ ਕਿ ਲਾਈਟਾਂ ਬੰਦ ਨੇ ਗੱਡੀਆਂ ਮੋਟਰਸਾਈਕਲਾਂ ਦੀਆਂ ਪੂਰਨ ਤੌਰ ਦੇ ਉੱਤੇ, ਜੋ ਕਿ ਇਹ ਬਲੈਕ ਆਊਟ ਨੂੰ ਸਫਲ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ। ਆਮ ਲੋਕਾਂ ਵੱਲੋਂ ਵੀ ਜੋ ਕਿ ਗੱਡੀਆਂ ਨੂੰ ਇਸ਼ਾਰਾ ਕੀਤਾ ਜਾ ਰਿਹਾ ਹੈ ਕਿ ਲਾਈਟਾਂ ਆਪਣੀਆਂ ਬੰਦ ਕਰ ਲੈਣ, ਜੋ ਕਿ ਇਸ ਟਾਈਮ 7:30 ਤੋਂ ਲੈ ਕੇ 7:40 ਤੱਕ ਜੋ ਕਿ ਇਹ 10 ਮਿੰਟ ਦਾ ਸਮੇਂ ਬਲੈਕ ਆਊਟ ਦਾ ਹੈ ਕੁਰਾਲੀ ਸ਼ਹਿਰ ਦੇ ਵਿਖੇ, ਡਿਸਟ੍ਰਿਕਟ ਮੋਹਾਲੀ ਦਾ ਜੋ ਕਿ ਸਮੇਂ ਸੀਗਾ। ਪੁਲਿਸ ਪ੍ਰਸ਼ਾਸਨ ਤੁਸੀਂ ਦੇਖ ਰਹੇ ਹੋ ਆਪਣੀ ਪੂਰੀ ਮੁਸਤੈਦੀ ਨਾਲ ਡਿਊਟੀ ਨਿਭਾ ਰਿਹਾ ਹੈ ਇਸ ਟਾਈਮ ਦੇ ਉੱਤੇ।
ਪੁਲਿਸ ਦੀ ਜੀਪ ਤੁਸੀਂ ਦੇਖ ਰਹੇ ਹੋ, ਅਨਾਉਂਸਮੈਂਟ ਲਗਾਤਾਰ ਕਰ ਰਹੀ ਹੈ। ਗੱਡੀਆਂ ਨੂੰ ਵੀ ਕਿਹਾ ਜਾ ਰਿਹਾ, ਮੋਟਰਸਾਈਕਲ ਵਾਹਨਾਂ ਨੂੰ ਵੀ ਕਿਹਾ ਜਾ ਰਿਹਾ ਕਿ ਆਪਣੀ ਲਾਈਟਾਂ ਬੰਦ ਕਰਕੇ ਚੱਲੋ ਜੇ ਚੱਲਣਾ, ਨਹੀਂ ਤੇ ਸਾਈਡ ਤੇ ਆਪਣੇ ਵਹੀਕਲ ਜ਼ਰੂਰ ਲਗਾ ਲਓ ਕੁਝ ਸਮੇਂ ਦੇ ਲਈ, ਤਾਂ ਕਿ ਇਹ ਬਲੈਕ ਆਊਟ ਹੈ ਜੋ ਕਿ ਪੂਰਨ ਤੌਰ ਤੇ ਸਫਲ ਹੋ ਸਕੇ। ਮੌਕ ਡਰਿਲ ਦੀ ਤਿਆਰੀਆਂ ਜੋ ਕਿ ਤੁਸੀਂ ਵੇਖ ਰਹੇ ਹੋ ਸ਼ਹਿਰਾਂ ਵਿੱਚ, ਵੱਖ-ਵੱਖ ਸ਼ਹਿਰਾਂ ਵਿੱਚ ਵੱਖ-ਵੱਖ ਸਮਿਆਂ ਉੱਤੇ ਕਰਵਾਈ ਜਾ ਰਹੀ ਹੈ, ਤਾਂ ਕਿ ਜੇ ਕੱਲ੍ਹ ਨੂੰ ਜੰਗ ਦੇ ਹਾਲਾਤ ਵੀ ਬਣਦੇ ਆ ਤਾਂ ਕਿ ਲੋਕ ਆਪਣੀ ਸੇਫਟੀ ਖੁਦ ਸੁਰੱਖਿਅਤ ਕਰ ਸਕਣ ਤੇ ਸਰਕਾਰਾਂ ਦਾ ਸਾਥ ਦੇ ਸਕਣ, ਆਰਮੀ ਦਾ ਜੋ ਕਿ ਸਾਥ ਦਿਆ ਜਾ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਨਾਲ ਆਪਣੇ ਕਮੈਂਟਾਂ ਵਿੱਚ ਵਿਚਾਰ ਵੀ ਜ਼ਰੂਰ ਦੱਸਣਾ ਇਸ ਮੌਕ ਡਰਿਲ ਤੇ ਇਸ ਬਲੈਕ ਆਊਟ ਦੇ ਬਾਰੇ ਕੀ ਤੁਸੀਂ ਆਪਣੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ। ਅੱਜ ਜੋ ਕਿ ਸਵੇਰੇ 1:30 ਵਜੇ ਦੇ ਕਰੀਬ ਭਾਰਤੀ ਸੈਨਾ ਵੱਲੋਂ ਜੋ ਕਿ ਨੌ ਟੈਰਰਿਸਟ ਥਾਵਾਂ ਦੇ ਉੱਤੇ ਅਟੈਕ ਕੀਤਾ ਗਿਆ ਸੀਗਾ, ਉਹਨਾਂ ਨੂੰ ਪੂਰਨ ਤੌਰ ਤੇ ਸਮਾਪਤ ਕੀਤਾ ਗਿਆ ਸੀਗਾ ਥਾਵਾਂ ਨੂੰ। ਉਸ ਅਟੈਕ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ? ਕਿਵੇਂ ਤੁਸੀਂ ਵੇਖਦੇ ਹੋ ਇਹ ਚੀਜ਼ਾਂ? ਪਹਿਲਗਾਮ ਵਿਖੇ ਜੋ ਹਮਲਾ ਹੋਇਆ ਸੀ ਪਿਛਲੇ ਦਿਨ, ਉਸ ਨੂੰ ਲੈ ਕੇ ਜੋ ਕਿ ਪੂਰਨ ਤੌਰ ਦੇ ਉੱਪਰ ਇੰਡੀਆ ਆਪਣੇ ਸਖਤ ਰੂਪ ਦੇ ਵਿੱਚ ਨਜ਼ਰ ਆ ਰਿਹਾ ਹੈ। ਤੁਸੀਂ ਵੇਖ ਰਹੇ ਹੋ ਵਾਹਨਾਂ ਦੀ ਲਾਈਟਾਂ ਪੂਰਨ ਤੌਰ ਤੇ ਬੰਦ ਨੇ। ਪੂਰਾ ਸਮਰਥਨ ਜੋ ਕਿ ਆਮ ਲੋਕਾਂ ਵੱਲੋਂ ਦਿੱਤਾ ਜਾ ਰਿਹਾ ਹੈ ਸਰਕਾਰ ਨੂੰ ਤੇ ਸੈਨਾ ਨੂੰ। Police force, traffic police, ਕੁਰਾਲੀ ਦੀ ਪੁਲਿਸ ਜੋ ਕਿ ਪੂਰੀ ਮੁਸਤੈਦ ਹੈ ਇਸ ਟਾਈਮ ਡਿਊਟੀ ਦੇ ਉੱਪਰ। ਤੁਸੀਂ ਦੇਖ ਰਹੇ ਹੋ ਸਾਈਡ ਉੱਤੇ ਗੱਡੀਆਂ ਲਗਵਾਈਆਂ ਗਈਆਂ ਨੇ ਤਾਂ ਕਿ ਕਿਸੇ ਦਾ ਵੀ ਕੋਈ ਵੀ ਜਾਨੀ ਮਾਲੀ ਨੁਕਸਾਨ ਜਾਂ ਕੋਈ ਵੀ ਹਾਦਸਾ ਨਾ ਵਾਪਰੇ। ਤੇ ਲਾਈਟਾਂ ਜੋ ਕਿ ਪੂਰਨ ਤੌਰ ਦੇ ਉੱਪਰ ਵਹੀਕਲਾਂ ਦੀ ਬੰਦ ਨੇ, ਤੁਸੀਂ ਇਹ ਲਾਈਵ ਤਸਵੀਰਾਂ ਵੇਖ ਰਹੇ ਹੋ। ਪੂਰਨ ਤੌਰ ਤੇ ਜੋ ਕਿ ਬਲੈਕ ਆਊਟ ਕੀਤਾ ਗਿਆ ਹੈ, ਸਾਰੀ ਸਟਰੀਟ ਲਾਈਟਸ, ਘਰਾਂ ਦੀਆਂ ਲਾਈਟਾਂ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਮਰਥਨ ਤੁਸੀਂ ਦੇਖ ਰਹੇ ਹੋ। ਪੁਲਿਸ ਜੋ ਕਿ ਲਾਈਟਾਂ ਕੁਛ ਜਗਦੀਆਂ ਸਨ, ਉਹਨਾਂ ਨੂੰ ਵੀ ਬੰਦ ਕਰਵਾਇਆ ਗਿਆ ਹੈ। ਸਪੈਸ਼ਲ ਮੌਕ ਡਰਿਲ ਆਪਰੇਸ਼ਨ ਜੋ ਕਿ ਤੁਸੀਂ ਦੇਖ ਰਹੇ ਹੋ, ਬਲੈਕ ਆਊਟ ਆਪਰੇਸ਼ਨ ਜੋ ਕਿ ਇਹ ਚੱਲ ਰਿਹਾ ਹੈ ਕੁਰਾਲੀ ਵਿਖੇ, ਜ਼ਿਲ੍ਹਾ ਮੋਹਾਲੀ। ਪੂਰਨ ਤੌਰ ਤੇ ਸਫਲ ਬਣਾਇਆ ਜਾ ਰਿਹਾ ਹੈ ਇਸ ਮੌਕ ਡਰਿਲ ਨੂੰ, ਬਲੈਕ ਆਊਟ ਨੂੰ। ਕੁਰਾਲੀ ਸ਼ਹਿਰ ਵਿਖੇ ਦੀ ਤਸਵੀਰਾਂ ਤੁਸੀਂ ਵੇਖ ਰਹੇ ਹੋ, ਵੱਖ-ਵੱਖ ਸ਼ਹਿਰਾਂ ਦੇ ਜੋ ਕਿ ਤਸਵੀਰਾਂ ਤੁਹਾਡੇ ਅੱਗੇ ਤੁਸੀਂ ਵੇਖ ਰਹੇ ਹੋਵੋਗੇ, ਅਲੱਗ-ਅਲੱਗ ਜੋ ਕਿ ਸਮੇਂ ਦਿੱਤੇ ਗਏ ਨੇ।
ਕੋਈ ਹਾਲਾਤ ਅਜਿਹੇ ਬਣਦੇ ਆ ਕਿ ਕਿਸੇ ਤਰ੍ਹਾਂ ਦਾ
ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ, ਕਮੈਂਟ ਵੀ ਕਰਨਾ ਵੀਡੀਓ ਦੇ ਵਿੱਚ ਕੀ ਤੁਹਾਡੇ ਵਿਚਾਰ ਨੇ ਇਸ ਹਮਲੇ ਦੇ ਬਾਰੇ।
ਦੇਖ ਰਹੇ ਹੋ ਕਿਵੇਂ ਹਰ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ, ਕਿਸੇ ਤਰ੍ਹਾਂ ਦਾ ਕੋਈ ਕਿਸੇ ਵੀ ਵਿਅਕਤੀ ਦਾ ਚਿਹਰਾ ਨਜ਼ਰ ਨਹੀਂ ਆ ਰਿਹਾ ਤੇ ਲਾਈਟਾਂ
ਪੂਰੀ ਸਾਵਧਾਨੀ ਜੋ ਕਿ ਇਸ ਟਾਈਮ ਵਰਤੀ ਜਾ ਰਹੀ ਹੈ।
ਮੇਰੇ ਨਾਲ ਤੇ ਉਸ ਦੇ ਵਿੱਚ ਵੀ ਬਿਲਕੁਲ ਹਨੇਰਾ ਹੈ ਤੇ ਜਿਹੜੇ ਕਰਿੰਦੇ ਆ ਉਹ ਵੀ ਅੰਦਰ ਚਲੇ ਗਏ ਆ ਤੇ ਸਮਾਨ ਬਾਹਰ ਪਿਆ ਹੈ ਤੇ ਬਿਲਕੁਲ ਸੰਨਾਟਾ ਜਿਹੜਾ ਤੇ ਪ੍ਰਸ਼ਾਸਨ ਲਗਾਤਾਰ ਲਗਾਤਾਰ ਤਿੱਖੀ ਨਜ਼ਰ ਰੱਖ ਰਿਹਾ।
ਵੇਖ ਰਹੇ ਹੋ ਤੁਸੀਂ ਇਹ ਤਸਵੀਰਾਂ, ਪੁਲਿਸ ਪ੍ਰਸ਼ਾਸਨ ਦੀ ਗੱਡੀ ਜੋ ਕਿ ਲਗਾਤਾਰ ਰਾਉਂਡ ਕਰ ਰਹੀ ਹੈ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੂਰਨ ਤੌਰ ਤੇ ਬਲੈਕ ਆਊਟ ਕੀਤਾ ਜਾਵੇ। ਤੁਸੀਂ ਵੇਖ ਰਹੇ ਹੋ ਸਾਈਡ ਦੇ ਉੱਤੇ ਵਹੀਕਲਸ ਖੜੇ ਨੇ, ਸਾਰੇ ਵਹੀਕਲਾਂ ਨੂੰ ਜੋ ਕਿ ਰੋਕਿਆ ਗਿਆ ਸਾਈਡਾਂ ਉੱਤੇ ਤਾਂ ਕਿ ਕੋਈ ਵੀ ਅਣਹੋਣੀ ਘਟਨਾ ਵੀ ਨਾ ਵਾਪਰੇ, ਤਾਂ ਕਿ ਸਾਰੇ ਲੋਕ ਆਪਣੇ ਸੇਫਲੀ ਆਪਣੇ ਘਰਾਂ ਨੂੰ ਜਾਣ ਤੇ ਬਲੈਕ ਆਊਟ ਵੀ ਪੂਰਾ ਸਫਲ ਹੋਵੇ। ਦੇਖ ਸਕਦੇ ਹੋ ਕਿ ਵਹੀਕਲ ਸਾਈਡ ਤੇ ਲੱਗੇ ਹੋਏ ਨੇ ਪ੍ਰੋਪਰ ਤੌਰ ਦੇ ਉੱਤੇ। ਸ਼ੇਅਰ ਜ਼ਰੂਰ ਕਰੋ, ਕਮੈਂਟਾਂ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਦੱਸੋ ਇਸ ਬਲੈਕ ਆਊਟ ਬਾਰੇ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਜੋ ਕਿ ਪੂਰਨ ਤੌਰ ਦੇ ਉੱਤੇ ਜੋ ਕਿ ਬਲੈਕ ਆਊਟ ਇਸ ਟਾਈਮ ਕੁਰਾਲੀ ਸ਼ਹਿਰ ਵਿੱਚ ਹੋ ਚੁੱਕਿਆ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਜੋ ਕਿ ਡਿਊਟੀ ਦਿੱਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਅਣਹੋਣੀ ਘਟਨਾ ਵੀ ਇਸ ਵਿੱਚ ਨਾ ਵਾਪਰੇ, ਕਿਉਂਕਿ ਬਿਲਕੁਲ ਹਨੇਰਾ ਹੈ, ਲਾਈਟਾਂ ਬਿਲਕੁਲ ਵਹੀਕਲਸ ਦੀਆਂ ਵੀ ਬੰਦ ਕੀਤੀਆਂ ਗਈਆਂ ਨੇ। ਸਰਕਾਰ ਆਮ ਲੋਕਾਂ ਵੱਲੋਂ ਪੂਰਾ ਇਸ ਜੋ ਕਿ ਸਾਥ ਦਿੱਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਵੇਖ ਰਹੇ ਹੋ ਤੁਸੀਂ Marshal News TV ਉੱਤੇ। ਜਿਮ ਤੁਸੀਂ ਦੇਖ ਰਹੇ ਹੋ ਉੱਪਰ। ਪੂਰਨ ਤੌਰ ਉੱਤੇ ਬਲੈਕ ਆਊਟ, ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ ਲਾਈਵ।
ਐਂਬੂਲੈਂਸਾਂ ਨੂੰ ਜੋ ਕਿ ਮੈਡੀਕਲ ਸੇਵਾਵਾਂ ਜੋ ਕਿ ਪੂਰੀਆਂ ਚੱਲ ਰਹੀਆਂ, ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ। ਵੱਡੀ ਗਿਣਤੀ ਵਿੱਚ ਜੋ ਕਿ ਤੁਸੀਂ ਵੇਖ ਸਕਦੇ ਹੋ vehicles, four vehicle, two wheeler ਜੋ ਕਿ ਉਰੇ ਖੜੇ ਨੇ, ਸਾਈਡ ਰੋਡਸ ਦੇ ਉੱਪਰ ਜੋ ਕਿ ਖੜੇ ਨੇ। ਪੂਰਨ ਤੌਰ ਤੇ ਜੋ ਕਿ ਇਹ ਸਫਲ ਬਣਾਇਆ ਜਾ ਰਿਹਾ ਹੈ ਬਲੈਕ ਆਊਟ। 7:30 ਮਿੰਟ ਜੋ ਕਿ ਪੂਰੇ ਸ਼ੁਰੂ ਕਰ ਦਿੱਤਾ ਗਿਆ, 7:40 ਤੱਕ ਜੋ ਕਿ ਇਹ ਬਲੈਕ ਆਊਟ ਚੱਲਣਾ। ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ। ਲਾਈਵ ਜਨਤਾ ਦੀ ਸੁਰੱਖਿਆ ਲਈ ਜੋ ਕਿ ਇਹ ਟ੍ਰੇਨਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜੇ ਕੱਲ੍ਹ ਨੂੰ ਬਲੈਕ ਆਊਟ ਬਣਾਇਆ ਜਾ ਰਿਹਾ ਹੈ। ਮੌਕ ਡਰਿਲ ਕੁਰਾਲੀ ਸ਼ਹਿਰ ਵਿਖੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ। ਬਲੈਕ ਆਊਟ ਜੋ ਕਿ ਪੂਰਨ ਤੌਰ ਤੇ ਕੀਤਾ ਗਿਆ ਹੈ। ਲੋਕਾਂ ਵੱਲੋਂ ਵੀ ਤੁਸੀਂ ਦੇਖ ਸਕਦੇ ਹੋ, ਆਮ ਜਨਤਾ ਵੱਲੋਂ ਪੂਰਾ ਸਮਰਥਨ ਜੋ ਕਿ ਇਸ ਟਾਈਮ ਦਿੱਤਾ ਜਾ ਰਿਹਾ ਹੈ। ਭਾਰਤ ਸਰਕਾਰ ਦਾ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਆਮ ਲੋਕਾਂ ਵੱਲੋਂ। ਸੋ ਪੂਰੇ 10 ਮਿੰਟ ਦਾ ਜੋ ਕਿ ਸਮੇਂ ਸੀ ਇਸ ਮੌਕ ਡਰਿਲ ਦਾ, ਬਲੈਕ ਆਊਟ ਦਾ, ਜੋ ਕਿ ਹੁਣ 7:40 ਹੋ ਚੁੱਕੇ ਨੇ ਤੇ ਵਹੀਕਲਸ ਨੂੰ ਜੋ ਕਿ ਤੋਰਿਆ ਜਾ ਰਿਹਾ ਹੈ ਹੌਲੀ ਹੌਲੀ। ਲਾਈਟਸ ਜੋ ਕਿ ਹੁਣ ਔਨ ਹੋ ਚੁੱਕੀਆਂ, ਤੁਸੀਂ ਵੇਖ ਰਹੇ ਹੋ ਇਹ ਲਾਈਵ ਤਸਵੀਰਾਂ। ਸਾਰੇ ਸ਼ਹਿਰ ਦੀ ਜੋ ਕਿ ਲਾਈਟ ਹੁਣ ਔਨ ਹੋ ਰਹੀ ਹੈ, ਸ਼ਾਪਸ ਵੱਲੋਂ ਤਾਂ ਲਾਈਟਾਂ ਔਨ ਕੀਤੀਆਂ ਜਾ ਰਹੀਆਂ। ਵਹੀਕਲਸ ਤੁਸੀਂ ਦੇਖ ਸਕਦੇ ਹੋ ਜੋ ਕਿ ਪੂਰਨ ਤੌਰ ਤੇ ਥੰਮ ਗਈ ਸੀਗੀ ਕੁਝ ਸਮੇਂ ਦੇ ਲਈ ਤੇ ਹੁਣ ਤੋਂ ਕੀ ਇਹ ਟ੍ਰੈਫਿਕ ਚੱਲ ਪਈ ਹੈ। ਤੁਸੀਂ ਲਾਈਵ ਤਸਵੀਰਾਂ ਵੇਖ ਰਹੇ ਹੋ, ਲਾਈਵ ਕਵਰੇਜ ਤੁਸੀਂ ਦੇਖ ਰਹੇ ਹੋ Marshal News TV ਉੱਤੇ ਇਸ ਟਾਈਮ ਦੀ। ਟ੍ਰੈਫਿਕ ਜੋ ਕਿ ਤੁਸੀਂ ਦੇਖ ਸਕਦੇ ਹੋ ਹੁਣ ਬਹਾਲ ਕਰ ਦਿੱਤੀ ਗਈ ਹੈ ਤੇ ਟ੍ਰੈਫਿਕ ਪੂਰਨ ਚੱਲ ਰਹੀ ਹੈ ਹੁਣ। ਜੋ ਕਿ ਇਹ 7:30 ਵਜੇ ਜੋ ਕਿ ਇਹ ਬਲੈਕ ਆਊਟ ਸ਼ੁਰੂ ਹੋਇਆ ਸੀਗਾ ਮੋਹਾਲੀ ਜ਼ਿਲ੍ਹੇ ਵਿਖੇ, ਹੁਣ 7:40 ਉੱਤੇ ਜੋ ਕਿ ਇਹ ਸਮਾਪਤੀ ਕਰ ਦਿੱਤੀ ਗਈ ਹੈ। ਪੂਰਨ ਤੌਰ ਤੇ ਸਫਲ ਜੋ ਕਿ ਇਹ ਬਲੈਕ ਆਊਟ ਨਜ਼ਰ ਆਇਆ ਹੈ ਮੋਹਾਲੀ ਜ਼ਿਲ੍ਹੇ ਕੁਰਾਲੀ ਸ਼ਹਿਰ ਵਿਖੇ, ਤੁਸੀਂ ਦੇਖ ਰਹੇ ਹੋ। ਮਿਲਦੇ ਹਾਂ ਨਵੀਂ ਨਿਊਜ਼ ਦੇ ਨਾਲ।
ਆਪਣੇ ਜਿਹੜੀ ਹੈਗੀ ਉਹ ਐਮਰਜੈਂਸੀ ਅਲਾਰਮ ਹੈ, ਉਹਦੀ ਆਵਾਜ਼ ਸੁਣਨ ਤੋਂ ਬਾਅਦ ਹੀ ਲਾਈਟਾਂ ਬੰਦ ਕਰਨੀਆਂ।
ਵੇਖ ਰਹੇ ਹੋ ਤੁਸੀਂ ਲਾਈਵ ਤਸਵੀਰਾਂ। ਹੁਣ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖ-ਵੱਖ ਸਮਿਆਂ ਉੱਤੇ ਜੋ ਕਿ ਇਹ ਬਲੈਕ ਆਊਟ ਅੱਜ ਕੀਤਾ ਜਾ ਰਿਹਾ ਹੈ, ਜੋ ਕਿ ਸਾਇਰਨ ਵਜਾਏ ਜਾ ਰਹੇ ਨੇ, ਕਿਉਂਕਿ ਸਾਇਰਨ ਵੱਜੇਗਾ ਤਾਂ ਬਲੈਕ ਆਊਟ ਉਸ ਟਾਈਮ ਹੋਵੇਗਾ, ਸਾਇਰਨ ਵੱਜਣ ਤੇ ਹੀ ਬਲੈਕ ਆਊਟ ਖਤਮ ਹੋਵੇਗਾ। ਤੇ ਕੁਰਾਲੀ ਸ਼ਹਿਰ ਵਿਖੇ ਜੋ ਕਿ ਇਹ ਹੁਣ ਬਲੈਕ ਆਊਟ 7:40 ਤੇ ਖਤਮ ਹੋ ਚੁੱਕਿਆ ਹੈ, ਟ੍ਰੈਫਿਕ ਬਹਾਲ ਕਰ ਦਿੱਤੀ ਗਈ ਹੈ। ਮਿਲਦੇ ਹਾਂ ਨਵੀਂ ਨਿਊਜ਼ ਦੇ ਨਾਲ ਆਪ ਸਭ ਨੂੰ। ਵੱਖ-ਵੱਖ ਅਪਡੇਟਸ ਦੇ ਲਈ ਜ਼ਰੂਰ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਕਮੈਂਟਾਂ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਤੁਸੀਂ ਦੇਖ ਸਕਦੇ ਹੋ, ਦੁਬਾਰਾ ਉਜਾਲਾ ਹੋਣ ਲੱਗ ਗਿਆ, ਲਾਈਟਸ ਜਲਾ ਦਿੱਤੀਆਂ ਗਈਆਂ ਨੇ ਕਮੇਟੀ ਵੱਲੋਂ ਵੀ ਅਤੇ ਦੁਕਾਨਾਂ ਵਾਲਿਆਂ ਵੱਲੋਂ ਵੀ, ਜੋ ਕਿ ਹੁਣ ਲਾਈਟਸ ਔਨ ਕਰ ਦਿੱਤੀਆਂ ਗਈਆਂ ਨੇ, ਜੋ ਕਿ 7-10 ਮਿੰਟ ਦੇ ਲਈ ਜੋ ਕਿ ਇਹ ਪੂਰਨ ਤੌਰ ਤੇ ਬਲੈਕ ਆਊਟ ਕੀਤਾ ਗਿਆ ਸੀਗਾ ਤੇ ਹੁਣ ਇਹ ਬਲੈਕ ਆਊਟ ਖਤਮ ਹੋ ਚੁੱਕਿਆ ਹੈ। ਲਾਈਟ ਜੋ ਕਿ ਆ ਚੁੱਕੀ ਹੈ ਕੁਰਾਲੀ ਸ਼ਹਿਰ ਵਿਖੇ। ਤੁਸੀਂ ਦੇਖ ਸਕਦੇ ਹੋ, 10 ਮਿੰਟ ਦਾ ਜੋ ਕਿ ਇਹ ਬਲੈਕ ਆਊਟ ਕੀਤਾ ਗਿਆ ਸੀਗਾ, ਜੋ ਕਿ ਪੂਰਨ ਤੌਰ ਉੱਤੇ ਸਫਲ ਰਿਹਾ ਹੈ।
ਦੁਬਾਰਾ ਸ਼ੁਰੂ ਹੋ ਗਿਆ।
ਬਿਜਲੀ ਜੋ ਕਿ ਬਹਾਲ ਹੋ ਚੁੱਕੀ ਹੈ, ਤੁਸੀਂ ਵੇਖ ਰਹੇ ਹੋ, ਜੋ ਕਿ ਹੁਣ ਇਹ ਪੂਰਨ ਤੌਰ ਤੇ ਸਫਲ ਰਿਹਾ ਹੈ ਕੁਰਾਲੀ ਸ਼ਹਿਰ ਦਾ ਬਲੈਕ ਆਊਟ ਮੌਕ ਡਰਿਲ।
ਕਿਵੇਂ ਤੁਸੀਂ ਆਪਣੀ ਜਾਨ ਬਚਾ ਸਕਦੇ ਹੋ, ਕਿਵੇਂ ਆਮ ਲੋਕਾਂ ਦੀ ਜਾਨ ਬਚਾ ਸਕਦੇ ਹੋ, ਇਹੀ ਦੱਸਣਾ।